ਵਾਹਿਗੁਰੂ ਸਾਹਿਬ ਜੀਓ। ਸਤਿਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਅੱਜ ਪੰਜਵਾਂ ਐਪੀਸੋਡ ਆਪ ਦੇ ਚਰਨਾਂ ਵਿੱਚ ਹਾਜ਼ਰ ਹੈ। ਸਾਧ ਸੰਗਤ ਜੀ, ਗੁਰੂ ਸਾਹਿਬ ਕਿਰਪਾ ਕਰਨ, ਆਪਨਾਂ ਦੇ ਘਰਾਂ ਵਿੱਚ ਵੀ ਖੁਸ਼ੀਆਂ ਬਖਸ਼ਣ, ਖੁਸ਼ੀਆਂ ਦੇ ਖੇੜੇ ਬਖਸ਼ਣ। ਇਹਦੇ ਬਦਲੇ ਆਪ ਜੀ ਵੀ ਇੱਕ ਮਨ ਚਿੱਤ ਕਰਕੇ ਇਸ ਬਾਣੀ ਨੂੰ ਸੁਣੋ, ਸੁਣਿਆ ਕਰੋ। ਸੋ ਆਓ ਆਰੰਭ ਕਰੀਏ। ਤੂੰ ਆਦਿ ਪੁਰਖ ਅਪਰੰਪਰ ਕਰਤਾ ਜੀ, ਤੁਧ ਜੇਵਡ ਅਵਰ ਨ ਕੋਇ। ਹੇ ਸਿਰਜਣਹਾਰ, ਤੂੰ ਪੂਰਾ ਪੁਰਬਲੀ ਹਸਤੀ, ਪਰਮ ਸ੍ਰੇਸ਼ਟ ਹੋ ਸੱਚੇ ਪਾਤਸ਼ਾਹ ਤੁਸੀਂ। ਤੁਹਾਡੇ ਜਿੱਡਾ ਵੱਡਾ ਹੋਰ ਕੋਈ ਨਹੀਂ ਹੈ। ਹੇ ਸੱਚੇ ਪਾਤਸ਼ਾਹ, ਤੂੰ ਜੁਗ ਜੁਗ ਏਕੋ, ਸਦਾ ਸਦਾ ਤੂੰ ਏਕੋ ਜੀ। ਤੂੰ ਨਿਹਚਲ ਕਰਤਾ ਸੋਇ। ਜੁਗਾਂ ਜੁਗੰਤਰਾਂ ਤੋਂ ਇੱਕੋ ਹੀ ਹੈ, ਹਮੇਸ਼ਾ ਹਮੇਸ਼ਾ ਤੂੰ ਉਸੇ ਤਰ੍ਹਾਂ ਹੀ ਹੈ, ਐਸਾ ਤੂੰ ਸਦੀਵੀ ਸਥਿਰ ਸਿਰਜਣਹਾਰ ਹੈ। ਤੁਧ ਆਪੇ ਭਾਵੈ ਸੋਈ ਵਰਤੇ ਜੀ, ਤੂੰ ਆਪੇ ਕਰੈ ਸੋ ਹੋਈ। ਮਹਾਰਾਜ, ਸੱਚੇ ਪਾਤਸ਼ਾਹ, ਆਪੇ ਹੀ ਜੋ ਤੈਨੂੰ ਆਪ ਚੰਗਾ ਲੱਗਦਾ ਹੈ ਨਾ ਸੱਚੇ ਪਾਤਸ਼ਾਹ, ਉਹ ਹੋ ਜਾਂਦਾ ਹੈ। ਜੋ ਤੂੰ ਆਪ ਕਰਦਾ ਹੈ, ਉਹੀ ਹੁੰਦਾ ਹੈ। ਕਰੇ ਕਰਾਏ ਆਪੇ ਆਪ। ਤੂੰ ਹੀ ਕਰਨ ਕਰਾਵਣਹਾਰ ਸੁਆਮੀ ਹੈ। ਤੁਧ ਆਪੇ ਸ੍ਰਿਸ਼ਟ ਉਪਾਈ ਜੀ, ਤੁਧ ਆਪੇ ਸਿਰਜ ਸਭ ਗੋਈ।
ਤੂੰ ਆਪੇ ਹੀ ਸਾਰਾ ਜਗਤ ਰਚਿਆ ਹੈ। ਸਾਰੇ ਜਗਤ ਦੀ ਆਪ ਰਚਨਾ ਕਰਨ ਵਾਲੇ ਸੱਚੇ ਪਾਤਸ਼ਾਹ, ਤੇ ਸਾਜ ਕੇ ਆਪ ਹੀ ਨਾਸ਼ ਕਰ ਦੇਵੇਂਗਾ। ਤੁਧ ਆਪੇ ਸ੍ਰਿਸ਼ਟ ਉਪਾਈ ਜੀ, ਤੁਧ ਆਪੇ ਸਿਰਜਿ ਸਭ, ਤੂੰ ਆਪੇ ਖਤਮ ਵੀ ਕਰਨ ਵਾਲਾ ਹੈ, ਤੂੰ ਆਪੇ ਸਜਾਣ ਸਵਾਰਨ ਵਾਲਾ ਵੀ ਆਪ ਹੀ ਹੈ। ਜਨ ਨਾਨਕ ਗੁਣ ਗਾਵੈ ਕਰਤੇ ਕੇ ਜੀ, ਜੋ ਸਭਸੈ ਕਾ ਜਾਣੋਈ। ਦਾਸ ਨਾਨਕ ਸਿਰਜਣਹਾਰ ਦੇ ਗੁਣ ਗਾਉਂਦਾ ਹੈ, ਜੋ ਸਾਰਿਆਂ ਦਾ ਜਾਣਨਹਾਰ ਹੈ, ਜੋ ਸਾਰਿਆਂ ਨੂੰ ਜਾਣਦਾ ਹੈ। ਆਸਾ ਮਹੱਲਾ ਚੌਥਾ। ਆਸਾ ਰਾਗ ਵਿੱਚ ਚੌਥੀ ਪਾਤਸ਼ਾਹੀ ਧੰਨ ਗੁਰੂ ਰਾਮਦਾਸ ਮਹਾਰਾਜ ਫਰਮਾਨ ਕਰਦੇ, ਤੂੰ ਕਰਤਾ ਸਚਿਆਰ ਮੈਡਾ ਸਾਈਂ, ਜੋ ਤੋਇ ਭਾਵੈ ਸੋਈ ਥੀਸੀ, ਜੋ ਤੂੰ ਦੇ ਸੋਈ ਹਉ ਪਾਈ। ਰਹਾਉ। ਤੂੰ ਸਿਰਜਣਹਾਰ ਹੈ, ਤੂੰ ਸੱਚਾ ਹੈ, ਸਿਰਜਣਹਾਰ ਮੇਰਾ ਮਾਲਕ ਹੈ ਸਤਿਗੁਰੂ। ਉਹੀ ਹੁੰਦਾ ਹੈ ਜੋ ਤੈਨੂੰ ਚੰਗਾ ਲੱਗਦਾ ਹੈ। ਮੈਂ ਉਹੀ ਪ੍ਰਾਪਤ ਕਰਦਾ ਹਾਂ ਜੋ ਤੂੰ ਦਿੰਦਾ ਹੈ ਸੱਚੇ ਪਾਤਸ਼ਾਹ। ਸਭ ਤੇਰੀ ਤੂੰ ਸਭਨੀ ਧਿਆਇਆ, ਜਿਸਨੂੰ ਕਿਰਪਾ ਕਰੈ ਤਿਨ ਨਾਮ ਰਤਨ ਪਾਇਆ। ਸਾਰੀ ਰਚਨਾ ਤੇਰੀ ਹੈ, ਸਭ ਨੇ ਤੈਨੂੰ ਸਿਮਰਿਆ। ਜਿਨ੍ਹਾਂ ਤੇ ਤੂੰ ਕਿਰਪਾ ਕਰਦਾ ਨਾ ਸੱਚੇ ਪਾਤਸ਼ਾਹ ਜੀ, ਉਹਨਾਂ ਨਾਮ ਰੂਪੀ ਰਤਨ ਪ੍ਰਾਪਤ ਕੀਤਾ ਹੈ ਉਹਨਾਂ ਨੇ। ਜਿਨ੍ਹਾਂ ਤੇ ਤੇਰੀ ਕਿਰਪਾ ਹੋਈ ਹੈ, ਉਹਨਾਂ ਨੂੰ ਨਾਮ ਸਿਮਰਨ ਭਗਤੀ ਪ੍ਰਾਪਤ ਹੋਈ ਹੈ। ਗੁਰਮੁਖ ਲਾਧਾ ਮਨਮੁਖ ਗਵਾਇਆ, ਤੁਧ ਆਪ ਵਿਛੋੜਿਆ ਆਪ ਮਿਲਾਇਆ। ਗੁਰਮੁਖਾਂ ਨੇ ਤੈਨੂੰ ਲੱਭ ਲਿਆ ਸੱਚੇ ਪਾਤਸ਼ਾਹ, ਤੇ ਮਨਮੁਖਾਂ ਨੇ ਗਵਾ ਲਿਆ ਹੈ। ਕਿਉਂਕਿ ਗੁਰਮੁਖਾਂ ਨੇ ਭਗਤੀ ਕੀਤੀ, ਸਿਮਰਨ ਕੀਤਾ, ਨਾਮ ਬੰਦਗੀ ਕੀਤੀ, ਉਹਨਾਂ ਨੇ ਪਾ ਲਿਆ ਤੈਨੂੰ। ਮਨਮੁਖਾਂ ਨੇ ਆਪ ਹੁਦਰੀਆਂ ਕੀਤੀਆਂ, ਮੈਂ ਮੈਂ ਕਰਦੇ ਸਾਰੇ ਸੰਸਾਰ ਵਿੱਚ ਵਿਚਰਦੇ ਨੇ, ਉਸ ਪ੍ਰਭੂ ਨਾਲ ਵਿਛੋੜਾ ਹੋ ਗਿਆ। ਮਹਾਰਾਜ, ਤੂੰ ਦਰਿਆਉ ਸਭ ਤੁਝ ਹੀ ਮਾਹੈ, ਤੁਧ ਬਿਨ ਦੂਜਾ ਕੋਈ ਨਾਹਿ। ਤੂੰ ਦਰਿਆਉ ਸਭ ਤੁਝ ਹੀ ਮਾਹੈ। ਤੂੰ ਦਰਿਆ ਵਾਂਗ ਵਿਸ਼ਾਲ ਹੈ ਸਤਿਗੁਰੂ, ਸਭ ਤੇਰੇ ਹੀ ਵਿੱਚ ਹਨ। ਤੇਰੇ ਬਗੈਰ ਕੋਈ ਦੂਸਰਾ ਨਹੀਂ ਹੈ ਸਤਿਗੁਰੂ। ਜੀ ਜੰਤ ਸਭ ਤੇਰਾ ਖੇਲ, ਵਿਜੋਗ ਮਿਲ ਵਿਛੜਿਆ ਸੰਜੋਗੀ ਮੇਲ। ਜੀਵ ਜੰਤੂ ਸਭ ਤੇਰੀ ਹੀ ਖੇਡ ਹਨ। ਜਿਨ੍ਹਾਂ ਦੇ ਭਾਗਾਂ ਵਿੱਚ ਵਿਛੋੜਾ ਹੈ ਨਾ, ਉਹ ਮਿਲ ਕੇ ਵੀ ਵਿਛੜ ਜਾਂਦੇ ਨੇ। ਅਤੇ ਜਿਨ੍ਹਾਂ ਦੇ ਕਰਮਾਂ ਵਿੱਚ ਮੈਲ ਹੈ, ਮੇਲ ਹੈ, ਮਿਲਾਪ ਕਰਨਾ ਹੈ, ਜਿਨ੍ਹਾਂ ਦੇ ਚਰਨਾਂ ਵਿੱਚ ਮਿਲਾਪ ਲਿਖਿਆ ਹੋਇਆ ਹੈ, ਜਿਨ੍ਹਾਂ ਦੇ ਕਰਮਾਂ ਵਿੱਚ, ਉਹਨਾਂ ਦਾ ਤੇਰੇ ਨਾਲ ਮੇਲ ਹੁੰਦਾ ਹੈ। ਜਿਸ ਨੂੰ ਤੂੰ ਜਣਾਏ ਸੋਈ ਜਨ ਜਾਣੈ, ਹਰ ਗੁਣ ਸਦ ਹੀ ਆਖ ਵਖਾਣੈ। ਜਿਸ ਨੂੰ ਤੂੰ ਆਪਣੀ ਹਕੀਕਤ ਜਣਾਉਂਦਾ ਹੈ ਨਾ, ਆਪਣੇ ਬਾਰੇ ਦੱਸਦਾ ਹੈ ਵੀ ਮੈਂ ਕੌਣ ਹਾਂ, ਤੇਰੀ ਹਕੀਕਤ ਨੂੰ ਜਿਹੜੇ ਜਾਣ ਜਾਂਦੇ ਨੇ ਨਾ, ਉਹੀ ਮਨੁੱਖ ਜਾਣਦਾ ਹੈ, ਉਹ ਸਦਾ ਹੀ ਪ੍ਰਭੂ ਦੇ ਗੁਣ ਵਰਣਨ ਕਰਦਾ, ਉਹ ਹਮੇਸ਼ਾ ਫਿਰ ਉਸ ਪਰਮਾਤਮਾ ਨੂੰ ਯਾਦ ਰੱਖਦੇ ਹਨ। ਜਿਨ ਹਰ ਸੇਵਿਆ ਤਿਨ ਸੁਖ ਪਾਇਆ, ਸਹਿਜੇ ਹੀ ਹਰ ਨਾਮ ਸਮਾਇਆ। ਜਿਸ ਨੇ ਹਰੀ ਸਿਮਰਿਆ ਨਾ, ਉਸ ਨੇ ਸੁਖ ਪਾ ਲਿਆ, ਉਹ ਸਹਿਜੇ ਹੀ ਹਰੀ ਨਾਮ ਵਿੱਚ ਸਮਾ ਜਾਂਦਾ ਹੈ। ਤੂੰ ਆਪੇ ਕਰਦਾ, ਤੇਰਾ ਕੀਆ ਸਭ ਹੋਇ, ਤੁਧ ਬਿਨ ਦੂਜਾ ਕੋਈ ਨਾ।
ਤੂੰ ਆਪੇ ਕਰਤਾ, ਤੇਰਾ ਕੀਆ ਸਭ ਹੋਏ, ਤੁਧ ਬਿਨ ਦੂਜਾ ਅਵਰ ਨਾ ਕੋਇ। ਤੇਰੇ ਬਗੈਰ, ਤੂੰ ਆਪੇ ਰਚਨਹਾਰ ਹੈ ਅਤੇ ਤੇਰੇ ਕਰਨ ਨਾਲ ਸਭ ਕੁਝ ਹੁੰਦਾ ਹੈ। ਜੇ ਤੂੰ ਨਾ ਕਰੇ ਤਾਂ ਕੁਝ ਵੀ ਨਹੀਂ ਹੁੰਦਾ। ਸੱਚੇ ਪਾਤਸ਼ਾਹ, ਤੂੰ ਕਰ ਰਿਹਾ ਹੈ ਤੇ ਸਭ ਕੁਝ ਹੋ ਰਿਹਾ ਹੈ। ਤੇਰੇ ਤੋਂ ਬਗੈਰ ਤਾਂ ਦੂਜਾ ਕੋਈ ਹੈ ਹੀ ਨਹੀਂ। ਤੇਰੇ ਬਾਝੋਂ ਹੋਰ ਦੂਸਰਾ ਕੋਈ ਨਹੀਂ ਹੈ। ਤੂੰ ਕਰ ਕਰ ਵੇਖੈ ਜਾਣੈ ਸੋਇ, ਜਨ ਨਾਨਕ ਗੁਰਮੁਖ ਪ੍ਰਗਟ ਹੋਇ। ਤੂੰ ਰਚਨਾ ਰਚ ਰਚ ਕੇ ਵੇਖਦਾ ਹੈ ਸਤਿਗੁਰੂ, ਉਸ ਨੂੰ ਜਾਣਦਾ ਹੈ। ਹੇ ਦਾਸ ਨਾਨਕ, ਉਸ ਦਾ ਭੇਦ ਗੁਰਾਂ ਰਾਹੀਂ ਪ੍ਰਗਟ ਹੁੰਦਾ ਹੈ, ਬਾਣੀ ਰਾਹੀਂ ਪ੍ਰਗਟ ਹੁੰਦੇ ਨੇ ਮੇਰੇ ਸਤਿਗੁਰੂ। ਸੋ ਪੰਜਵੇਂ ਐਪੀਸੋਡ ਦੀ ਕਥਾ ਇੱਥੇ ਤੱਕ ਹੀ ਹੈ। ਕੱਲ੍ਹ ਰੋਜ਼ ਆਸਾ ਮਹੱਲਾ ਪਹਿਲਾ, ਧੰਨ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਬਾਣੀ ਆਪਾਂ ਸਰਵਣ ਕਰਨੀ ਹੈ। ਸੋ ਦਰ ਰਹਿਰਾਸ ਸਾਹਿਬ ਜੀ ਦੇ ਵਿਚਾਰ ਵਟਾਂਦਰਾ ਹੋ ਰਿਹਾ। ਪਿਆਰੀ ਸਾਧ ਸੰਗਤ, ਇਸ ਨੂੰ ਸਾਰਿਆਂ ਨੇ ਸੁਣਨਾ ਹੈ। ਜਿੱਥੇ ਜਿੱਥੇ ਤੱਕ ਨੋਟੀਫਿਕੇਸ਼ਨ ਗਿਆ, ਸਭ ਸੰਗਤ ਨੇ ਸੁਣਨਾ ਹੈ ਪਿਆਰਿਓ, ਸੁਣ ਕੇ ਲਾਹਾ ਲੈਣਾ। ਪ੍ਰਾਣੀ, ਤੂੰ ਆਇਆ ਲਾਹਾ ਲੈਣ, ਲੱਗਾ ਕਿਤ ਕਫੱਕੜੈ। ਤੇਰੀ ਮੁੱਕਦੀ ਚੱਲੀ ਰੈਣ, ਤੇਰੀ ਜੀਵਨ ਦਾ ਰਾਤ ਖਤਮ ਹੋਈ ਜਾ ਰਹੀ ਹੈ। ਤੂੰ ਨਾਮ ਜਪ ਲੈ, ਬੰਦਗੀ ਕਰ ਲੈ। ਸਬਸਕ੍ਰਾਈਬ ਵੀ ਕਰੋ, ਲਾਈਕ ਸ਼ੇਅਰ ਵੀ ਕਰੋ। ਪਿਆਰੀ ਸਾਧ ਸੰਗਤ, ਫਤਿਹ ਗਜਾਈਏ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।